ਅੱਜ ਮੈਂ ਦਸਤਾਰ ਸਜਾਈ ਹੈ ਇਹਨਾਂ ਵੀਰਿਆਂ ਤੋਂ। ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਤੇ ਸਾਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਵੱਧ ਤੋਂ ਵੱਧ ਮੇਰੇ ਵੀਰ ਭੈਣ ਸਾਰੇ ਜਾਣੇ ਦਸਤਾਰ ਸਜਾਉਣ ਆ ਕੇ ਇੱਥੇ।
ਮੈਂ ਅ, ਕਾਫੀ ਟਾਈਮ ਤੋਂ ਸੋਚਦਾ ਸੀ ਕਿ ਮੈਂ ਪੱਗ ਬੰਨ੍ਹਣੀ ਸਿੱਖਾਂ ਤੇ ਪੱਗ ਬੰਨ੍ਹਣ ਲੱਗ ਜਾਂ, ਪਰ ਹਰ ਵਾਰ ਸਬੱਬ ਨਹੀਂ ਬਣਦਾ ਸੀ। ਇਸ ਵਾਰੀ ਮੈਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਆਇਆ ਸੀਗਾ ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਯੂਥ ਅਕਾਲੀ ਦਲ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਪੱਗਾਂ ਬੰਨ੍ਹਣ ਦਾ, ਤੇ ਇਹਨਾਂ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਜੇ ਮੈਂ ਅੱਜ ਇੱਥੋਂ ਪੱਗ ਬੰਨ੍ਹ ਕੇ ਜਾਣਾ ਤਾਂ ਹੁਣ ਮੈਂ ਬੰਨ੍ਹਣੀ ਜ਼ਰੂਰ ਸਿੱਖੂੰਗਾ।
ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਪੱਗ ਪੱਗ ਬੰਨ੍ਹਣ ਦੀ ਅ, ਮਰਿਆਦਾ, ਬਿਨਾਂ ਕਿਸੇ ਭੇਦਭਾਵ ਤੋਂ ਕੋਈ ਵੀ ਆ ਕੇ, ਬਿਨਾਂ ਕਿਸੇ ਜਾਤ ਪਾਤ ਤੋਂ ਆ ਕੇ ਕੋਈ ਵੀ ਇੱਥੇ ਪ- ਆਪਣੀ ਦਸਤਾਰ ਸਜਾ ਸਕਦਾ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਬਿਨਾਂ ਭੇਦਭਾਵ ਤੋਂ ਕੋਈ ਵੀ ਹਿੰਦੂ, ਕੋਈ ਮੁਸਲਮਾਨ, ਕੋਈ ਸਿੱਖ, ਈਸਾਈ, ਕੋਈ ਵੀ ਆ ਕੇ ਇੱਥੇ ਬਿਨਾਂ ਕਿਸੇ ਭੇਦਭਾਵ ਤੋਂ ਆ ਕੇ ਆਪਣੀ ਦਸਤਾਰ ਸਜਵਾ ਸਕਦਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਤੋਂ ਸਿੱਖਿਆ ਲੈ ਕੇ ਗੁਰੂ ਸਾਹਿਬ ਦੀ, ਗੁਰੂ ਦਸਮ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਜਾਈ ਦਸਤਾਰ ਆਪਣੇ ਬੱਚੇ ਦੇ ਸਿਰ ਤੇ ਬੰਨ੍ਹੀ ਆ ਤੇ ਸਾਨੂੰ ਬਹੁਤ ਮਾਣ ਦੀ ਗੱਲ ਆ ਕਿ ਸਾਡੀ ਪਹਿਲੀ ਪੱਗ ਆ ਜਿਹੜੀ ਉਹ ਗੁਰਸਿੱਖੀ ਗੁਰ- ਗੁਰਦੁਆਰਾ ਤੋਂ ਬੰਨ੍ਹੀ ਗਈ ਹੈ ਤੇ ਅਸੀਂ ਪ੍ਰਣ ਕਰਦੇ ਹਾਂ ਵੀ ਅਸੀਂ ਸਾਰੀ ਜ਼ਿੰਦਗੀ ਆਪਣੇ ਬੱਚੇ ਨੂੰ ਸਿੱਖੀ ਸਰੂਪ ਵਿੱਚ ਰੱਖਾਂਗੇ।
ਅਸੀਂ ਅੱਜ ਇੱਥੇ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਕਿ ਜ- ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਉਹਨਾਂ ਦੀ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇੱਥੇ ਸ਼੍ਰੋਮਣੀ ਅਕਾਲੀ ਦਲ ਯੂਥ ਵੱਲੋਂ ਦਸਤਾਰ ਦਾ ਲੰਗਰ ਲਗਾਇਆ ਰਾ- ਜਾ ਰਿਹਾ ਹੈ, ਜਿੱਥੇ ਬਹੁਤ ਸਾਰੇ ਦਸਤਾਰਾਂ ਸਜਾਈਆਂ ਜਾ ਰਹੀਆਂ, ਦਮਾਲੇ ਸਜਾਏ ਰਾ- ਜਾ ਰਹੇ ਹਨ। ਇੱਥੇ ਇਹਨਾਂ ਦਾ ਉਪਰਾਲਾ ਬਹੁਤ ਹੀ ਵਧੀਆ ਹੈ, ਜੋ ਕਿ ਸੰਗਤ ਨੂੰ ਗੁਰਸਿੱਖੀ ਨਾਲ ਜੋੜਦੇ ਹਨ। ਇਹਨਾਂ ਦਾ ਬਹੁਤ ਇਹ ਉਪਰਾਲਾ ਸਾਨੂੰ ਬਹੁਤ ਵਧੀਆ ਲੱਗਿਆ।
ਮੇਰੀ ਦਸਤਾਰ ਮੇਰੀ ਸ਼ਾਨ ਅਕਾਲੀ ਦਲ ਕਮੇਟੀ ਵੱਲੋਂ ਪੂਰੀ ਬਹੁਤ ਧੰਨਵਾਦ ਸਾਰਿਆਂ ਦਾ। ਸੱਚੀ ਤੁਸੀਂ ਸਾਡੇ ਬੇਟੇ ਬੱਚਿਆਂ ਦੇ ਦਸਤਾਰਾਂ ਬਣਵਾਈਆਂ। ਅਸੀਂ ਬਾਹਰੋਂ ਆਏ ਸੀਗੇ ਯੂ ਐਸ ਏ ਤੋਂ ਤੇ ਤੁਹਾਡਾ ਲੱਖ ਲੱਖ ਸ਼ੁਕਰ ਹੈ। ਅਕਾਲੀ ਦਲ ਸ਼੍ਰੋਮਣੀ ਕਮੇਟੀ ਦਾ ਲੱਖ ਲੱਖ ਸ਼ੁਕਰ ਹੈ।
ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਆ ਕੇ ਆਪਣੇ ਬੱਚਿਆਂ ਨੂੰ ਇੱਥੇ ਦਸਤਾਰਾਂ ਸਜਵਾਈਆਂ।
ਉਹ ਵੀ ਇੱਕ ਹਾਂ।
ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਸਾਡੇ ਬੱਚਿਆਂ ਨੂੰ ਤਿਆਰ ਕੀਤਾ ਦਮਾਲਾ ਸਾਹਿਬ। ਸੋ ਅਸੀਂ ਅੰਮ੍ਰਿਤ ਹੀ ਛਕਣਾ ਹੈ ਹੁਣ, ਤਾਂ ਵਾਹਿਗੁਰੂ ਦੀ ਮਿਹਰ ਨਾਲ ਇਹ ਹੈਡ ਗ੍ਰੰਥੀ ਤੋਂ ਸਾਡੇ ਬੱਚਿਆਂ ਨੂੰ ਇੱਦਾਂ ਮਿਲੀ ਹੈ। ਸਾਨੂੰ ਬਹੁਤ ਖੁਸ਼ੀ।
ਬਹੁਤ ਹੀ ਵਧੀਆ ਉਪਰਾਲਾ ਹੈ, ਬਹੁਤ ਹੀ ਸੋਹਣਾ ਉਪਰਾਲਾ।
ਜੋ ਕਿ ਹਰ ਕਿਸੇ ਗੁਰਸਿੱਖ ਨੂੰ ਕਰਨਾ ਚਾਹੀਦਾ ਹੈ। ਤੁਸੀਂ ਥੱਲੇ ਦੇਖ ਸਕਦੇ ਹੋ ਕਿੰਨੇ ਵੀਰ ਜੋ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹਨ ਤੇ ਕਈ ਵੀਰਾਂ ਨੇ ਦਸਤਾਰਾਂ ਬਣਾ ਚੁੱਕੇ ਹਨ ਔਰ ਇਹ ਨਿਸ਼ਕਾਮ ਸੇਵਾ, ਕਿਸੇ ਤੋਂ ਕੋਈ ਮਾਇਆ ਨਹੀਂ ਲਈ ਜਾਂਦੀ ਔਰ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸਾਰਿਆਂ ਨੂੰ ਦਸਤਾਰਾਂ ਬੰਨ੍ਹ ਕੇ ਵੀ ਦਿੰਦੇ ਹਨ। ਜੇ ਕਿਸੇ ਨੂੰ ਲੋੜ ਹੈ, ਉਸ ਨੂੰ ਦਸਤਾਰ ਉਸ ਤਰ੍ਹਾਂ ਵੀ ਮਿਲ ਜਾਂਦੀ ਹੈ। ਮੈਂ ਇਹੀ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ ਇਹਨਾਂ ਵੀਰਾਂ ਦਾ ਸਾਥ ਦਈਏ।
ਮੈਂ ਸੁਨਾਮ ਊਧਮ ਸਿੰਘ ਵਾਲਾ ਤੋਂ ਆਇਆ ਜੀ, ਸਪੈਸ਼ਲ ਸਾਹਿਬਜ਼ਾਦਿਆਂ ਦੇ ਮੇਲੇ ਤੇ, ਜੋੜ ਮੇਲੇ ਤੇ ਆਇਆ ਸੀਗਾ ਤੇ ਉਰੇ ਆ ਕੇ ਦੇਖਿਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਯੂਥ ਸ਼੍ਰੋਮਣੀ ਅਕਾਲੀ ਦਲ ਆ, ਉਰੇ ਦਸਤਾਰ ਦੀ ਸੇਵਾ ਕਰ ਰਿਹਾ ਸੀਗਾ। ਇਹਨਾਂ ਨੂੰ ਦੇਖ ਕੇ ਇੱਕ ਅੰਦਰੋਂ, ਮੇਲੇ ਨੂੰ ਦੇਖ ਕੇ, ਸਾਹਿਬਜ਼ਾਦਿਆਂ ਦੀ ਯਾਦ ਨੂੰ ਦੇਖ ਕੇ ਅੰਦਰੋਂ ਇੱਕ ਭਾਵਨਾ ਜਾਗੀ ਕਿ ਕਿਉਂ ਨਾ ਆਪਾਂ ਵੀ ਸਿੱਖ ਸਜੀਏ ਤੇ ਆਪਾਂ ਵੀ ਪੱਗ ਬਣਾਈਏ। ਤੇ ਇਹਨਾਂ ਦੀ ਸੇਵਾ ਦੇਖ ਕੇ, ਬਹੁਤ ਵਧੀਆ ਕੰਮ ਕਰ ਰਹੇ ਇਹਨਾਂ ਦੀ ਸੇਵਾ ਦੇਖ ਕੇ ਮੈਂ ਵੀ ਉਰੇ ਪੱਗ ਬਣਾਈ ਹੈ ਤੇ ਮੈਂ ਵੀ ਅੱਜ ਤੋਂ ਬਾਅਦ ਪ੍ਰਣ ਕਰਦਾ ਕਿ ਅੱਗੇ ਤੋਂ ਕੇਸ ਰੱਖਾਂਗੇ ਤੇ ਮੈਂ ਆਪਦੇ ਬੇਟੇ ਨੂੰ ਵੀ ਬਣਵਾਈ ਹੈ ਤੇ ਆਪਦੇ ਭਾਣਜੇ ਨੂੰ ਬਣਵਾਈ ਹੈ। ਅਸੀਂ ਤਿੰਨਾਂ ਨੇ ਉਰੇ ਆ ਕੇ ਪੱਗ ਬਣਵਾਈ ਤੇ ਬਹੁਤ ਵਧੀਆ ਲੱਗਿਆ। ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀਰ। ਯੂਥ ਅਕਾਲੀ ਦਲ ਦੇ ਜਿੰਨੇ ਮੁੰਡੇ ਬਹੁਤ ਸੇਵਾ ਕਰ ਰਹੇ ਨੇ, ਵਿੱਚ ਕਾਫੀ ਬੰਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਸੇਵਾ ਕਰ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।